ਇੱਕ ਕਪਾ ਮਾਨਜੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਕੈਂਪੇਨ ਚਲਾਈ ਹੋਈ ਹੈ ਡਰੱਗਸ ਦੇ ਖਲਾਫ ਤੋਂ ਸਭ ਤੋਂ ਪਹਿਲਾਂ ਮੈਂ ਜਿਹੜਾ ਵੀਕਲੀ ਇਹਦੇ ਤੇ ਬਰੀਫ ਕਰਨਾ ਚਾਹੂੰਗਾ ਕਿ ਇਸ ਹਫਤੇ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਹੈ ਡਰੱਗਸ ਪੰਦਰ ਤੇ ਟੋਟਲ ਜਿਹੜੀਆਂ ਨੇ 109 ਐਫਆਈਆਰ ਦਰਜ ਹੋਈਆਂ ਪੰਜਾਬ ਦੇ ਵਿੱਚ 141 ਜਿਹੜੇ ਦੋਸ਼ੀ ਫੜੇ ਗਏ 22 ਕੇਸ ਜਿਹੜੇ ਨੇ ਕਮਰਸ਼ੀਅਲ ਕੁਆंटਿਟੀ ਦੇ ਦਰਜ ਹੋਏ ਆ ਕਿ ਦਿੱਤੇ 31 ਵੱਡੇ ਸਮਗਲਰ ਜਿਹੜੇ ਅਰੈਸਟ ਕੀਤੇ ਗਏ ਆ ਕਮਰਸ਼ੀਅਲ ਕੁਆਂਟੀਟੀ ਦੀ ਜਦੋਂ ਆਪਾਂ ਗੱਲ ਕਰਦੇ ਆ ਸਭ ਤੋਂ ਵੱਧ ਹੁਸ਼ਾਰਪੁਰ ਚ 5 ਐਫਆਈਆਰ ਦਰਜ ਹੋਈਆਂ ਅੰਮ੍ਰਿਤਸਰ ਰੂਰਲ ਚ ਦਿਨ ਤਰਨਤਾਰਨ ਚ 2 ਐਫਆਈਆਰ ਦਰਜ ਹੋਈਆਂ ਕਮਰਸ਼ੀਅਲ ਕੁਆਂਟੀਟੀ ਦੀ ਹੈ ਰਿਕਵਰੀ ਜਿਹੜੀ ਆ ਹੈਰੋਇਨ ਦੀ ਟੋਟਲ ਰਿਕਵਰੀ ਜਿਹੜੀ ਹੈ 19 ਕਿਲੋ ਤੋਂ ਉੱਪਰ ਹੈਰੋਇਨ ਦੀ ਰਿਕਵਰੀ ਹੋਈ ਹੈ 8 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ ਪੌਪੀ ਹਸਕ ਦੀ 2523 ਕਿਲੋ ਦੀ ਰਿਕਵਰੀ ਹੋਈ ਹੈ 140000 ਡਰੱਗ ਮਨੀ ਜਿਹੜਾ ਹੈ ਉਹ ਫੜਿਆ ਗਿਆ ਵਾ 140000 18 ਵਹੀਕਲ ਰਿਕਵਰ ਕੀਤੇ ਆ ਔਰ ਪੀਓਸ ਤੇ ਇੱਕ ਆਪਣਾ ਸਪੈਸ਼ਲ ਕੈਂਪੇਨ ਚੱਲ ਰਿਹਾ ਜਿਹਦੇ ਵਿੱਚ 6 ਪੀਓ ਜਿਹੜੇ ਇਸ ਹਫਤੇ ਅਰੈਸਟ ਕੀਤੇ ਆ ਹੁਣ ਤੱਕ ਜਦੋਂ ਦਾ ਆਪਾਂ ਕੈਂਪੇਨ ਸ਼ੁਰੂ ਕੀਤਾ ਹੈ ਟੋਟਲ 1260 ਜਿਹੜੇ ਪ੍ਰੋਕਲੇਮਡ ਆਫੈਂਡਰਸ ਆ ਐਨਡੀਪੀਐਸ ਐਕਟ ਦੇ ਤਹਿਤ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਦੂਸਰਾ ਫੋਕਸ ਜਿਹੜਾ ਆਪਣਾ ਹੈਗਾ ਉਹ ਪ੍ਰੋਪਰਟੀ ਫੋਰ ਫੀਚਰ ਦੇ ਉੱਤੇ ਫੋਕਸ ਆ ਹੁਣ ਤੱਕ ਜਿਹੜਾ ਟੋਟਲ 263 ਜਿਹੜੇ ਨੇ ਮੁਜਰੇਮਾ ਵੱਡੇ ਜਿਹੜੇ ਸਮਗਲਰਾ ਜਿਨ੍ਹਾਂ ਦੀ ਪ੍ਰਾਪਰਟੀ ਫੋਰਫੀਟ ਹੋਈ ਹੈ 111 ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਹੋਈ ਹੈ ਨੌ ਕੇਸਿਸ ਪਾਈਪਲਾਈਨ ਚ ਜਿਹਦੇ ਚ 3 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈ ਹੋਰ ਫੋਰਫੀਟ ਹੋਣ ਦੀ ਪੋਸਿਬਿਲਟੀ ਹੈ ਸੋ 111 ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਫੋਰਫੀਟ ਹੋਣ ਤੱਕ ਆਪਾਂ ਕਰ ਚੁੱਕੇ ਹਾਂ ਤੀਸਰਾ ਪੁੱਕਾ ਸਾਡਾ ਹੈਗਾ ਕਿ ਟੈਂਡੀਪੀਐਸ ਐਕਟ ਦਾ ਉਹਦੇ ਸਾਡੇ 84 ਪ੍ਰਪੋਜ਼ਲ ਚੱਲ ਰਹੇ ਆ ਜਿਦੇ ਵਿੱਚ ਜਿਹੜੇ STF ਜਿਹੜਾ ਸਾਡਾ ਨੋਡਲ ਏਜੰਸੀ ਆ ਉਹਨੂੰ ਐਗਜ਼ਾਮਿਨ ਕਰਦੇ ਆ ਉਹ ਸਾਰੇ ਪ੍ਰੋਪੋਜ਼ਲਸ ਐਗਜ਼ਾਮਿਨ ਕਰ ਕੀਤੇ ਜਾ ਰਹੇ ਆ ਔਰ ਜਲਦੀ ਹੀ ਉਹਦੇ ਵਿੱਚ ਵੀ ਜੋ ਐਕਸ਼ਨੇਬਲ ਹੋਏਗਾ ਉਹ ਤੁਹਾਡੇ ਰੂਪ ਰੂਪ ਆਪਾਂ ਕਰਾਂਗੇ ਸੋ ਇਸ ਹਫਤੇ ਦੇ ਦੌਰਾਨ ਇਸ ਜਿਹੜਾ ਜਨਵਰੀ ਦੇ ਮਹੀਨੇ ਦੇ ਦੌਰਾਨ ਦੋ ਵੱਡੀਆਂ ਰਿਕਵਰੀਜ਼ ਹੋਈਆਂ ਇੱਕ ਜਲੰਧਰ ਪੁਲਿਸ ਨੇ 4 ਜਨਵਰੀ ਨੂੰ 63 ਕਿਲੋ ਜਿਹੜੀ ਆ OPM ਦੀ ਰਿਕਵਰੀ ਕੀਤੀ ਹੈ ਜਿਦੇ ਵਿੱਚ ਚਾਰ ਦੋਸ਼ੀ ਫੜੇ ਗਏ ਸੀਗੇ STF ਫਤਹਪੁਰ ਨੇ 7 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਹੈ ਸੋ ਇਹ ਆਪਣਾ ਇਹ ਵਾਲਾ ਹੈਗਾ ਜਿਹੜਾ ਡਰੱਗਸ ਦੀ ਰਿਕਵਰੀ ਜੇ ਜਦੋਂ ਆਪਾਂ ਗੱਲ ਕਰਦੇ ਹਾਂ ਦੂਸਰਾ ਜੱਡਾ ਜਿਹੜਾ ਲਾਸਟ ਈਅਰ ਆਪਾਂ ਕਾਫੀ ਇੱਥੇ ਐਫਰਟ ਕੀਤਾ ਸੀ ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਿਦੇ ਚ ਆਪਾਂ ਸਫਲ ਵੀ ਹੋਏ 64 ਐਨਡੀਪੀਐ ਸੈਕਟ ਜਦੋਂ ਆਪਾਂ ਗੱਲ ਕਰਦੇ ਹਾਂ ਸੋ 64 ਐਨਡੀਪੀਐ ਸੈਕਟ ਦੇ ਤਹਿਤ ਜਿਹੜਾ ਕੋਈ ਸਮਾਲ ਕੁਆਂਟੀਟੀ ਦਾ ਜਾਂ ਜਿਹੜਾ ਕੰਜ਼ੂਮ ਕਰ ਰਿਹਾ ਹੁੰਦਾ ਹੈ ਉਹ ਜੇ ਕੋਰਟ ਦੇ ਵਿੱਚ ਜਾ ਕੇ ਬਿਆਨ ਦਵੇ ਕਿ ਮੈਂ ਰੀਹੈਬਿਲੀਟੇਸ਼ਨ ਲਈ ਤਿਆਰ ਹਾਂ ਤਾਂ ਉਹਨੂੰ ਪ੍ਰੋਸੀਕਿਊਸ਼ਨ ਫੇਸ ਨਹੀਂ ਕਰਨਾ ਪੈਂਦਾ ਉਸ ਤੋਂ ਬਾਅਦ ਸੋ ਪਿਛਲੇ ਟਾਈਮ ਦੇ ਵਿੱਚ ਕਾਫੀ ਐਫਰਟ ਹੋਇਆ ਹੁਣ ਤੱਕ ਆਪਾਂ 237 ਜਿਹੜੇ ਕੇਸਿਸ ਆ ਟੋਟਲ ਜਿਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰ ਸੀਗੇ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਰੀਹੈਬਿਲੀਟੇਟ ਕਰਾਵਾਂਗੇ ਔਰ ਜਿਨ੍ਹਾਂ ਨੇ ਰੀਹੈਬਿਲੀਟੇਸ਼ਨ ਸਟਾਰਟ ਵੀ ਕਰ ਦਿੱਤੀ ਜਿਦੇ ਵਿੱਚ 237 ਕੇਸਿਸ ਦੇ ਵਿੱਚ 282 ਅਕਿਊਜ਼ ਨੇ ਜਿਹੜੇ ਰੀਹੈਬਿਲੀਟੇਸ਼ਨ ਅੰਡਰਗੋ ਕਰ ਰਹੇ ਆ ਹੁਣ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਆ ਇਹਦੇ ਵਿੱਚ ਸਭ ਤੋਂ ਵੱਧ ਜਿਹੜੇ ਹੋਏ ਆ ਉਹ ਬਠਿੰਡਾ ਦੇ ਵਿੱਚ 30 ਅਮ੍ਰੇਸਾ ਰੂਰਲ ਚ 20 ਬਟਾਲਾ ਦੇ ਵਿੱਚ 18 ਪਟਿਆਲਾ ਦੇ ਵਿੱਚ 16 ਸੰਗਰੂਰ ਚ 16 ਸੋ ਇਸ ਤਰੀਕੇ ਨਾਲ ਹਰ ਜ਼ਿਲ੍ਹੇ ਵਿੱਚ ਆਉਣਨ ਐਵਰੇਜ 10 ਤੋਂ 10 ਪਲੱਸ ਦੇ ਆਸ-ਪਾਸ ਕੇਸ ਹੈਗੇ ਆ ਸੋ ਇਹਦੇ ਚ ਅਸੀਂ ਅਜੇ ਹੋਰ ਅਵੇਅਰਨੈਸ ਕ੍ਰੀਏਟ ਕਰ ਰਹੇ ਆ ਕਿਉਂਕਿ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਹੜੇ ਕੰਜ਼ਿਊਮਰਸ ਜਾਂ ਜਿਹੜੇ ਸਮਾਲ ਕੁਆਇੰਟੀਟੀ ਵਾਲੇ ਆ ਉਹਨਾਂ ਨੂੰ ਡੀਡਿਕਟ ਕਰਾ ਕੇ ਮੇਨ ਸਟ੍ਰੀਮ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਜਿਹੜੀ ਆ ਡਿਮਾਂਡ ਵਾਲਾ ਪਾਰਟ ਆ ਉਹ ਵੀ ਇਨਫੋਰਸਮੈਂਟ ਤਾਂ ਆਪਾਂ ਕਰ ਹੀ ਰਹੇ ਆ ਇਫੈਕਟਿਵ ਡਿਮਾਂਡ ਵਾਲਾ ਪਾਰਟ ਵੀ ਜਿਹੜਾ ਉਹਦੀ ਵੀ ਆਪਾਂ ਪ੍ਰੋਪਰਲੀ ਕੇਅਰ ਕਰ ਸਕਦੇ ਹਾਂ ਤੀਸਰਾ ਸਾਡਾ ਫੋਕਸ ਹੈਗਾ ਡਿਸਪੋਜ਼ਲ ਆਫ ਡਰੱਗ ਦੇ ਉੱਤੇ ਜਿਹੜੇ ਡਰੱਗਸ ਫੜੇ ਜਾਂਦੇ ਆ ਉਹਦੇ ਵਿੱਚ ਦੋ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ ਇੱਕ ਹਾਈ ਲੈਵਲ ਕਮੇਟੀ ਬਣਦੀ ਹੈ ਜਿਹੜੀ ਕਿ ਐਸਟੀਐਫ ਦੇ ਲੈਵਲ ਤੇ ਇੱਕ ਕਮੇਟੀ ਬਣਦੀ ਹੈ ਜਿਹੜੀ ਕਿ ਉਹਨਾਂ ਨੂੰ ਡਿਸਪੋਜ਼ ਆਫ ਕਰਦੀ ਆ ਇੱਕ ਕਮੇਟੀ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਬਣਦੀ ਹੈ ਸੋ ਪਿਛਲੇ 15 ਦਿਨਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਡਰੱਗ ਦਾ ਉਹ ਡਿਸਪੋਜ਼ਲ ਕੀਤੇ ਗਏ ਜਿਦੇ ਵਿੱਚ ਮੈਂ ਕੁਝ ਦੱਸਣਾ ਚਾਹਾਂਗਾ ਕਿ ਹੈਰੋਇਨ 523 ਕਿਲੋ 523 ਕੇਜੀ ਜਿਹੜੀ ਹੈਰੋਇਨ ਆ ਉਹ ਡਿਸਟਰੋਏ ਕੀਤੀ ਗਈ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਜਿਦੇ ਵਿੱਚ ਸਭ ਤੋਂ ਵੱਧ ਕੁਆਲਟੀ ਐਸਐਸਓਸੀ ਅਮ੍ਰਿਤਸਰ ਦੀ ਸੀਗੀ 200 ਕਿਲੋ ਦੀ 162 ਕਿਲੋ ਦੀ ਐਸਐਸਓਸੀ ਫਾਜ਼ਲ ਕਹਦੀ 60 ਕਿਲੋ ਤਰੰਤਾਰਨ ਦੀ ਕਰੀ 50 ਕਿਲੋ ਦੀ ਫਾਜ਼ਲ ਕਾਇਦੀ ਸੋ 523 ਕਿਲੋ ਹੈਰੋਇਨ ਡਿਸਟਰੋਏ ਕੀਤੀ ਗਈ ਹੈ 7992 ਕਿਲੋ ਜਿਹੜੀ ਆ ਪੋਪੀ ਹਸ ਜਿਹੜੀ ਆ ਉਹ ਡਿਸਟਰੋਏ ਕੀਤੀ ਗਈ ਹੈ ਪिल्स ਟੈਬਲੇਟਸ ਦੀ ਗੱਲ ਕਰਦੇ ਹਾਂ ਤਾਂ 17 ਲੱਖ 57980 ਯੂਨਿਟ ਜਿਹੜੇ ਆ ਉਹ ਮੈਡੀਕਲ ਡਰੱਗਸ ਦੇ ਜਿਹੜੇ ਆ ਉਹ ਡਿਸਟਰੋਏ ਕੀਤੇ ਗਏ ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਰਿਕਵਰੀ ਸਾਡੀਆਂ ਹੋਈਆਂ ਸੀ ਜਿਹੜੀਆਂ ਮਾਲਕਾਨੇ ਚ ਪਈਆਂ ਕਿ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਔਰ ਫਿਊਚਰ ਦੇ ਵਿੱਚ ਵੀ ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਵਾ ਇਹ ਪ੍ਰੋਸੈਸ ਜਿਹੜਾ ਵਾ ਇਹ ਸਾਡਾ ਆਨ ਰਹੇਗਾ ਗੈਂਗਸਟਰ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਆਪਾਂ ਲਾਸਟイヤー ਦਾ ਵੀ ਦੱਸਿਆ ਸੀਗਾ ਹੁਣ ਤੱਕ ਦਾ ਮੈਂ ਇੱਕ ਮੋٹے ਤੌਰ ਤੇ ਦੱਸਣਾ ਚਾਹਾਂਗਾ ਹੁਣ ਤੱਕ 951 ਜਿਹੜੇ ਕ੍ਰਿਮੀਨਲਸ ਹਾਰਡ ਕੋਰ ਕ੍ਰਿਮੀਨਲਸ ਤੇ ਗੈਂਗਸਟਰਸ ਦਾ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਤੇ ਏਜੀਟੀਐਫ ਵੱਲੋਂ ਜਿਦੇ ਚ 10 ਕ੍ਰਿਮੀਨਲ ਜਿਹੜੇ ਨਿਊਟਰਲਾਈਜ਼ ਹੋਏ ਆ 312 ਜਿਹੜੇ ਨੇ ਮੋਡਿਊਲ ਬੰਦ ਕੀਤੇ ਆ ਪੀਜੀਟੀਐਫ ਤੇ ਬਾਕੀ ਜਿਹੜਾ ਨੇ ਕੋਆਰਡੀਨੇਸ਼ਨ ਦੇ ਨਾਲ 963 ਵੈਪਨ ਰਿਕਵਰ ਹੋਏ ਆ ਇਸ ਵੀਕਤੀ ਜਦੋਂ ਆਪਾਂ ਗੱਲ ਕਰਦੇ ਆ ਇਸ ਵੀਕ ਤੇ ਵੀ ਚਾਰ ਹਾਰਡ ਕੋਰ ਕ੍ਰਿਮੀਨਲ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਦੋ ਮੋਡਿਊਲ ਬੰਦ ਕੀਤੇ ਗਏ ਅੱਠ ਵੈਪਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਪਿਛਲਾ ਹਫਤਾ ਜਿਹੜਾ ਸੀਗਾ ਉਹਦੇ ਵਿੱਚ ਡਰੋਨਸ ਜਿਹੜਾ ਲਾਸਟ ਜਿਹੜਾ ਮਹੀਨਾ ਸੀਗਾ ਉਹਦੇ ਵਿੱਚ ਕਾਫੀ ਡਰੋਨ ਜਿਹੜੇ 6 ਡਰੋਨ ਉਹਦੇ ਵਿੱਚ ਰਿਕਵਰ ਕੀਤੇ ਗਏ ਜਿਦੇ ਵਿੱਚ 14 ਕਿਲੋ ਹੈਰੋਇਨ ਤੇ ਕੁਝ ਵੈਪਨਸ ਵੀ ਰਿਕਵਰ ਕੀਤੇ ਗਏ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਗਿਆ ਹੈ ਡਰੱਗਸ ਦੇ ਖਿਲਾਫ ਗੈਂਗਸਟਰ ਦੇ ਖਿਲਾਫ ਟਰੋਰਿਸਟਿਕ ਲਾਫ ਦੂਸਰਾ ਜਿਹੜਾ ਮੈਂ ਹਾਈਲਾਈਟ ਕਰਨਾ ਚਾਹਾਂਗਾ ਕਿ 26 ਜਨਵਰੀ ਜਿਸਹਰਾਂ ਵਾਲੀ ਆ 26 ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਨੇ ਹੁਣ ਹੋਰ ਅਫੀਸਰ ਨੇ ਫੋਰ ਕੋਆਰਡੀਨੇਸ਼ਨ ਐਂਡ ਫੋਰ ਆਲ ਸਕਿਉਰਿਟੀ ਅਰੇਂਜਮੈਂਟਸ ਤੋਂ ਬੜੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਏ ਡੀਜੀਪੀ ਆਈਜੀ ਡੀਆਈਜੀ ਲੈਵਲ ਦੇ ਅਫੀਸਰ ਜਿੱਦਾਂ ਦਰਜਾ ਵੇ ਦਰਜਾ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਲੈਵਲ ਦੇ ਅਫੀਸਰਸ ਨੂੰ ਸੁਪਰਵਾਈਜ਼ਨ ਦਿੱਤੀ ਗਈ ਹੈ ਉਸ ਤੋਂ ਛੋਟੇ ਜ਼ਿਲ੍ਹਿਆਂ ਦੇ ਵਿੱਚ ਏ ਡੀਜੀਪੀ ਲੈਵਲ ਦੇ ਫਿਰ ਆਈਜੀ ਲੈਵਲ ਦੇ ਅਫੀਸਰਸ ਡੀਆਈਜੀ ਲੈਵਲ ਦੇ ਅਫੀਸਰ ਉਹ ਸਾਰੇ ਅਰੇਂਜਮੈਂਟਸ ਦੇਖ ਰਹੇ ਆ ਔਰ ਕਰੀਬ 65% ਫੋਰਸ ਜਿਹੜੀ ਆ ਡਿਸਟ੍ਰਿਕਟ ਦੀ 65% ਦੇ ਆਸ-ਪਾਸ ਦੀ ਫੋਰਸ ਮੋਬिलाइज ਕੀਤੀ ਗਈ ਹੈ ਸਪੈਸ਼ਲੀ ਫॉर ਸਕਿਉਰਿਟੀ ਅਰੇਂਜਮੈਂਟਸ ਤੋਂ ਇਹ ਕਰੀਬ 20000 ਤੋਂ ਉੱਪਰ ਦੀ ਫੋਰਸ ਬੰਦੀ ਹੈ ਜਿਹੜੀ ਸਿਰਫ 26 ਜਨਵਰੀ ਦੇ ਸਕਿਉਰਿਟੀ ਅਰੇਂਜਮੈਂਟਸ ਕਰੇਗੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਸਿਟੀ ਸੀਲਿੰਗ ਨਾਕਾਸ ਪਲਾਨ ਕੀਤੇ ਗਏ ਜਿਹੜੇ ਕਿ ਆਲਰੇਡੀ ਚੱਲ ਰਹੇ ਆ ਸਾਡੇ ਇਸੇ ਤਰ੍ਹਾਂ ਜਿਹੜੀ ਆ ਕਈ ਹੋਰ ਪ੍ਰਬੰਧ ਕੀਤੇ ਗਏ ਜਿੱਦਾਂ ਥ੍ਰੈਟਨਡ ਜਿਹੜੇ ਬੰਦਿਆਂ ਨੂੰ ਟਾਰਗੇਟ ਹਾਰਡਨਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਸਾਮੀ ਘਟਨਾ ਜਿਹੜੀ ਆ ਉਹ ਨਾ ਵਾਪਰਨ ਦਿੱਤੀ ਜਾਵੇ ਸਟੇਟ ਦੇ ਵਿੱਚ ਵਲਨਰੇਬਲ ਪਲੇਸਿਸ ਜਿਹਦੇ ਵਿੱਚ ਮਾਰਕੀਟਸ ਰਿਲੀਜੀਅਸ ਪਲੇਸਿਸ ਆ ਉਹਨਾਂ ਦੀ ਲਗਾਤਾਰ ਚੈਕਿੰਗ ਚੱਲ ਰਹੀ ਆ ਕੋਡਨ ਸਰਚ ਆਪਰੇਸ਼ਨਸ ਜਿਹੜੇ ਨੇ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਤੇ ਉਹ ਲਗਾਤਾਰ ਸਾਡੇ ਚੱਲ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਬਿਲਡਿੰਗਸ ਆ ਗਵਰਨਮੈਂਟ ਬਿਲਡਿੰਗਸ ਵਾਈਟਲ ਇੰਸਟਾਲੇਸ਼ਨਸ ਉਹਨਾਂ ਲਈ ਅਲੱਗ ਤੋਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਹੋਟਲ ਸਰਾਵਾਂ ਦੀ ਚੈਕਿੰਗ ਚੱਲ ਰਹੀ ਆ ਔਰ ਦੂਸਰਾ ਜਿਹੜਾ ਫੋਕਸ ਆ ਸਾਡਾ ਕਿ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਜਿਹਦੇ ਵਿੱਚ ਬਾਰਡਰ ਏਰੀਆਜ਼ ਆਉਂਦੇ ਆ ਉੱਥੇ ਸਪੈਸ਼ਲ ਜਿਹੜੇ ਉਹਨਾਂ ਦੇ ਜਿਹੜੇ ਰੇਂਜ ਦੇ ਇੰਚਾਰजेस ਨੇ ਡੀਆਈਜੀ ਲੈਵਲ ਦੇ ਆਫੀਸਰਸ ਨੇ ਉਹਨਾਂ ਨੂੰ ਪਲੱਸ ਹੈੱਡਕੁਆਟਰ ਤੋਂ ਆਫੀਸਰ ਜਿਹੜੇ ਨਾਮਿਨੇਟ ਕੀਤੇ ਗਏ ਆ ਜਿਹੜੇ ਉਹਦੇ ਪ੍ਰਬੰਧ ਚੈੱਕ ਵੀ ਕਰਨਗੇ ਔਰ ਉਹਨਾਂ ਨੂੰ ਹੋਰ ਸਟਰੈਂਥਨ ਕਰਾਂਗੇ ਤਾਂ ਜੋ ਕੋਈ ਵੀ ਕ੍ਰਾਸ ਬਾਰਡਰ ਜਿਹੜੀ ਆ ਕੋਈ ਐਕਟੀਵਿਟੀ ਆ ਉਹਨੂੰ ਵੀ ਪੂਰੀ ਤਰ੍ਹਾਂ ਪ੍ਰੀਵੈਂਟ ਕੀਤਾ ਜਾਵੇ ਤਾਂ ਜੋ ਕੋਈ ਅਨਸਖਾਮੀ ਘਟਨਾ ਨਾ ਵਾਪਰੇ ਕਿਉਂਕਿ ਪੰਜਾਬ ਦਾ 553 ਕਿਲੋਮੀਟਰ ਦਾ ਜਿਹੜਾ ਬਾਰਡਰ ਆ ਉਹ ਇੰਟਰਨੈਸ਼ਨਲ ਬਾਰਡਰ ਹੈ ਤੇ ਉਹਦੇ ਤੇ ਫਰਸਟ ਲਾਈਨ ਆਫ ਡਿਫੈਂਸ ਜਿਹੜੀ ਹੈ ਉਹ ਬੀਐਸਐਫ ਦੀ ਹੈ ਸੈਕੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਦੀ ਹੈ ਸੋ ਉਹਨੂੰ ਵੀ ਹੋਰ ਸਟਰੈਂਥਨ ਕੀਤਾ ਗਿਆ ਹੈ ਔਰ ਉਹਦੀ ਪ੍ਰੋਪਰ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਆ ਇਸੇ ਤਰ੍ਹਾਂ ਵਹੀਕਲ ਚੈਕਿੰਗ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜਿਹੜੀਆਂ ਨੇ ਉਹ ਪੰਜਾਬ ਚਲਾਈਆਂ ਗਈਆਂ ਸੋ 26 ਜਨਵਰੀ ਵਾਸਤੇ ਜਿੱਦਾਂ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ ਉਹਦੇ ਵਾਸਤੇ ਵੀ ਜਿੱਥੇ ਮਾਨਜੋਗ ਸੀਐਮ ਸਾਹਿਬ ਨੇ ਜਾਣਾ ਉਸ ਫੰਕਸ਼ਨ ਤੇ ਵੀ ਬਹੁਤ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਬਾਕੀ ਸਾਰੇ ਜਿਹੜੇ ਵੱਡੇ ਸਿਟੀ ਡਿਸਟ੍ਰਿਕਟਸ ਆ ਉੱਥੇ ਵੀ ਜਿੱਦਾਂ ਜਿੱਦਾਂ ਜ਼ਰੂਰਤ ਆ ਉਸ ਮੁਤਾਬਕ ਜਿਹੜੇ ਨੇ ਪ੍ਰਬੰਧ ਕੀਤੇ ਗਏ ਆ ਥੈਂਕ ਯੂ ਸੋ ਮਚ ਸੇ ਸਰ ਇਹ ਸਭ ਜਿਹੜੇ ਰਿਲੇਟਿੰਗ ਕੀ ਜਿਹੜੇ ਐਕਟਿਵ ਸੋਸ਼ਲ ਐਲੀਮੈਂਟ ਪਹਿਲਾਂ ਵੀ ਐਸਐਸਓ ਨੇ ਪੜੇ 3 ਦਿਨ ਪਹਿਲਾਂ ਕਈ ਧਮਕੀਆਂ ਵੀ ਦਿੱਤੀ ਜਾਵੇ ਉਹਦੇ ਬੰਦੇ ਨਜ਼ਰ ਵੀ ਕੋਈ ਕੋਆਰਡੀਨੇਸ਼ਨ ਦੁਜੇ ਸਟੇਟ ਤੇ ਲਾਗੂ ਕੀਤਾ ਪਹਿਲੇ ਵੀ ਦੇਖਿਆ ਗਿਆ ਹੈ ਕਿ ਵਾਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਿੱਧਾ ਗੁਜਰਾਤ ਸਟੇਟ ਚ ਪਹੁੰਚ ਜਾਂਦੇ ਇਸ ਤਰ੍ਹਾਂ ਦੀ ਕੋਈ ਪਰਮਿਸ਼ਨ ਦੇਖੋ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਕਿ ਸਾਡੇ ਇੱਕਾਂ ਸਪੈਸ਼ਲ ਡਿਜੀ ਲਾ ਐਂਡ ਆਰਡਰ ਉਹ ਨੋਡਲ ਅਫਸਰ ਨੇ ਫੋਰ ਸਟੇਟ ਆਫ ਪੰਜਾਬ ਅਰੇਂਜਮੈਂਟ ਵਾਸਤੇ ਔਰ ਉਹਨਾਂ ਦੀ ਸਾਰੇ ਜਿਹੜੇ ਸਾਡੀਆਂ ਬਾਰਡਰ ਸਟੇਟਸ ਨੇ ਚਾਹੇ ਰਾਜਸਥਾਨ ਹੋਵੇ ਹਰਿਆਣਾ ਹੋਵੇ ਦਿੱਲੀ ਬਿਲਕੁਲ ਟੱਚ ਨਹੀਂ ਕਰਦੀ ਪਰ ਦਿੱਲੀ ਬਹੁਤ ਇੰਪੋਰਟੈਂਟ ਆ ਫਰੋਮ ਆਰ ਪੁਆਇੰਟ ਆਫ 뷰 ਉਹਨਾਂ ਸਾਰਿਆਂ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਨਾਲ ਵੀ ਟੱਚ ਚ ਨੇ ਕੋਆਰਡੀਨੇਸ਼ਨ ਮੀਟਿੰਗਸ ਜਿਹੜੀਆਂ ਨੇ ਰੇਂਜ ਲੈਵਲ ਤੇ ਵੀ ਡਿਸਟ੍ਰਿਕਟ ਲੈਵਲ ਤੇ ਵੀ ਇਨਫਾਰਮਲ ਮੀਟਿੰਗਸ ਵੀ ਸਾਡੀਆਂ ਚੱਲ ਰਹੀਆਂ ਨੇ ਇਸੇ ਤਰ੍ਹਾਂ ਜਿੱਦਾਂ ਮੈਂ ਦੱਸਿਆ ਸੈਕੰਡ ਲਾਈਨ ਦੇ ਡਿਫੈਂਸ ਨੂੰ ਅਸੀਂ ਸਟਰੈਂਥਨ ਕੀਤਾ ਹੈ ਸੋ ਬੀਐਸਐਫ ਦੇ ਨਾਲ ਵੀ ਬਾਕੀ ਏਜੰਸੀਸ ਦੇ ਨਾਲ ਵੀ ਬਹੁਤ ਵਧੀਆ ਕੋਆਰਡੀਨੇਸ਼ਨ ਚੱਲ ਰਿਹਾ ਹੈ ਔਰ ਲਗਾਤਾਰ ਅਸੀਂ ਟੱਚ ਚਾਉਣਾ ਹੈ ਪੂਰੀ ਤਰ੍ਹਾਂ ਸਰ ਜੇ ਕੈਮਰੇ ਦੀ ਗੱਲ ਕੀਤੀ ਸੀਗੀ ਸ਼ੁਰੂ ਹੋ ਚੁੱਕੇ ਹੈ ਕੈਮਰੇ ਜਿਹੜੇ ਤੁਸੀਂ ਉਹਦੇ ਵਿੱਚ ਇੱਕ ਕਮੇਟੀ ਬਣੀ ਹੈ ਉਹ ਕਮੇਟੀ ਆਲਮੋਸਟ ਪ੍ਰੋਪੋਜ਼ਲਸ ਫਾਈਨਲਾਈਜ਼ ਕਰ ਚੁੱਕੀ ਹੈ ਕਰੀਬ 2100 ਤੋਂ ਉੱਪਰ ਜਿਹੜੇ ਕੈਮਰਾਜ਼ ਲੱਗਣੇ ਆ ਬਾਰਡਰ ਏਰੀਆਜ਼ ਦੇ ਵਿੱਚ ਉਦੇ ਚ ਏ ਡੀ ਜੀ ਪੀ ਲੈਵਲ ਦੇ ਅਫੀਸਰ ਆ ਜਿਹੜੇ ਹੈਡ ਕਰ ਰਹੇ ਸਪੈਸ਼ਲ ਡੀ ਜੀ ਲਾਅ ਐਂਡ ਆਰਡਰ ਓਵਰ ਆਲ ਉਹਦੇ ਹੈਡ ਨੇ ਕਮੇਟੀ ਦੇ ਫਰਦਰ ਏ ਡੀ ਜੀ ਪੀ ਲੈਵਲ ਦੇ ਅਫੀਸਰ ਨੇ ਇੱਕ ਡੀ ਆਈ ਜੀ ਲੈਵਲ ਦੇ ਅਫੀਸਰ ਨੇ ਤੋਂ ਮੈਨੂੰ ਲੱਗਦਾ ਜਲਦੀ ਉਹ ਫਾਈਨਲਾਈਜ਼ ਹੋ ਜਾਏਗਾ ਪ੍ਰੋਪੋਜ਼ਲ ਸੁਪਰੀਮ ਕੋਰਟ ਦੇ ਵਿੱਚ ਵੀ ਸੰਭਾਈ ਹੋ ਰਹੀ ਹੈ ਦਾਇਰਾ 15 ਕਿਲੋਮੀਟਰ ਤੋਂ ਬੜਾ ਅਗੇ ਤੱਕ ਜਾ ਕੇ ਲਿਖ ਦਿੱਤਾ ਗਿਆ ਹੋਵੇਗਾ ਕੀ ਹਾਲੇ ਤੱਕ 2021 ਤੋਂ ਲੈ ਕੇ 2024 ਤੱਕ ਕੋਈ ਪੰਜਾਬ ਪੁਲਿਸ ਨੂੰ ਦਿੱਕਤ ਆਈ ਹੈ ਬੀਐਸਐਫ ਦਾ ਇਹ ਦਾਇਰਾ ਵਧਾਉਂਦੇ ਨਾਲ ਨਹੀਂ ਇਹ ਮੇਰੇ ਮੇਰਾ ਟੌਪਿਕ ਨਹੀਂ ਹੈਗਾ ਮੈਂ ਪੰਜਾਬ ਪੁਲਿਸ ਦੇ ਬਿਹਾਫ ਤੇ ਜੇ ਕੋਈ ਤੁਸੀਂ ਪੁੱਛਣਾ ਚਾਹੁੰਦੇ ਹੋ ਮੁੱਛੀ ਪੰਜਾਬ ਪੁਲਿਸ ਨੂੰ ਬੀਐਸਐਫ ਕੋਈ ਦਿੱਕਤ ਆਈ ਨਹੀਂ ਸਾਡਾ ਸਾਰੇ ਏਜੰਸੀਜ਼ ਨਾਲ ਬੜਾ ਅੱਛਾ ਕੋਆਰਡੀਨੇਸ਼ਨ ਹੈ ਜੀ ਥਰੋਅਆਊਟ ਮਤਲਬ ਇੰਡੀਆ ਦੇ ਵਿੱਚ ਹੀ ਬਾਕੀ ਸਟੇਟਸ ਨਾਲ ਵੀ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਸਰ ਵਕਫਾ જિલ્લા ਦੇ ਨਾਈਟ ਪੈਟ੍ਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਫਰਕ ਆ ਮੈਂ ਕਿਉਂਕਿ ਮੋਸਟਲੀ ਦੇਖਿਆ ਗਿਆ ਹੈ ਦੇਖੋ ਜਿਹੜਾ ਜਿਹੜੇ ਸਾਡੇ ਆਫੀਸਰ ਜਿਦਾ ਮੈਂ ਦੱਸਿਆ ਨਾ ਕਿ ਤੁਹਾਨੂੰ ਅਸੀਂ ਆਫੀਸਰ ਡੈਜਿਗਨੇਟ ਕੀਤੇ ਹੈ ਫਾਰ ਈਚ ਡਿਸਟ੍ਰਿਕਟ ਜਿਨ੍ਹਾਂ ਨੇ 22 ਜਨਵਰੀ ਦੇ ਪ੍ਰਬੰਧ ਕਰਾ ਲਏਗਾ ਉਹਦੇ ਵਿੱਚ ਉਹ ਆਫੀਸਰ ਅੱਜ ਤੋਂ ਹੀ ਉਹਨਾਂ ਨੂੰ ਉੱਥੇ ਸਟੇਸ਼ਨ ਕਰਾ ਦਿੱਤਾ ਗਿਆ ਵਾ ਜਿਸ ਤਰ੍ਹਾਂ ਕਿਸੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਡੀਜੀ ਲੈਵਲ ਦੇ ਆਫੀਸਰ ਦਾ ਕਿਸੇ ਜ਼ਿਲ੍ਹੇ ਦੇ ਚਾਈ ਲੈਵਲ ਦੇ ਆਫੀਸਰ ਦਾ ਤੋ ਉੱਥੇ ਹੀ ਸਟੇਸ਼ਨ ਰਹਿਣਗੇ ਨਾਈਟ ਡੋਮੀਨੇਸ਼ਨ ਥਰੋਅਆਊਟ ਇੱਕ ਕੱਲ ਫੁੱਲ ਡਰੈਸ ਰਿਹਸਲ ਹੋਏਗੀ ਸਿਕਿਉਰਿਟੀ ਰਿਹਸਲ ਹੋਏਗੀ ਕੱਲ 26 ਜਨਵਰੀ ਦੇ ਸੰਬੰਧ ਚ ਪਰਸੋਂ ਵੀ ਸਿਕਿਉਰਿਟੀ ਦੇ ਜਿਹੜੇ ਅਰੇਂਜਮੈਂਟਸ ਆ ਉਹ ਰਿਵਿਊ ਕੀਤੇ ਜਾਣਗੇ ਸੋ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਵਿੱਚ ਇਹਦਾ ਸਾਡਾ ਇੱਕ ਮੇਨ ਬੇਸਿਕ ਪ੍ਰਿੰਸੀਪਲ ਹੁੰਦਾ ਹੈ ਕਿ ਕਮ ਸੇ ਕਮ 1/3 ਫੋਰਸ ਬਾਹਰ ਰਹੇ ਇਹਨਾਂ ਦਿਨਾਂ ਦੇ ਵਿੱਚ ਔਰ ਗਾਸਟ੍ਰੇਡ ਆਫਿਸਰਸ ਵੀ ਰੋਟੇਸ਼ਨ ਤੇ ਜਿਨ੍ਹਾਂ ਨੇ ਰੈਸਟ ਕਰਨੀ ਹੈ ਜਾਂ ਜਿਨ੍ਹਾਂ ਦਾ ਜ਼ਿਆਦਾ ਡਿਊਟੀ ਹੋ ਗਈ ਹੈ ਆਦਰਵਾਇਜ਼ ਉਹ ਵੀ ਬਾਹਰ ਹੀ ਰਹਿੰਦੇ ਆ ਮੋਸਟਲੀ ਤੋਂ 26 ਜਨਵਰੀ ਜਦੋਂ ਤੱਕ ਪੀਸਫੁਲੀ ਸਾਰੇ ਫੰਕਸ਼ਨਸ ਮੁਆਫਤ ਨਹੀਂ ਹੋ ਜਾਂਦੇ ਉਦੋਂ ਤੱਕ ਪੂਰੇ ਹਾਈ ਅਲਰਟ ਤੇ ਰੱਖੀ ਹੋਈ ਐ ਸਿਕਿਉਰਿਟੀ ਸਾਰੇ ਜਿਹੜੇ ਦੇਖੋ ਸਾਡੇ ਜਿਹੜਾ ਜਿੱਦਾਂ ਮੈਂ ਦੱਸਿਆ ਦੋ ਵੱਡੇ ਫੰਕਸ਼ਨ ਆ ਜਿਹਦੇ ਵਿੱਚ ਇੱਕ ਸਟੇਟ ਲੈਵਲ ਦਾ ਫੰਕਸ਼ਨ ਆ ਜਿੱਥੇ ਆਨਰੇਬਲ ਗਵਰਨਰ ਸਾਹਿਬ ਜਾ ਰਹੇ ਆ ਦੂਸਰਾ ਫੰਕਸ਼ਨਾ ਜਿੱਤੇ ਆਨਰੇਬਲ ਸੀਐਮ ਸਾਹਿਬ ਜਾ ਰਹੇ ਆ ਉਹਨਾਂ ਤੇ ਜਿਸ ਤਰ੍ਹਾਂ ਦਾ ਅਰੇਂਜਮੈਂਟ ਚਾਹੀਦਾ ਉਹਦਾਂ ਦਾ ਕੀਤਾ ਗਿਆ ਕਿਸੇ ਵੀ ਤਰ੍ਹਾਂ ਦੇ ਥ੍ਰੈਟ ਜਿਹੜੇ ਕਿਸੇ ਵੱਲੋਂ ਵੀ ਜਾਂ ਕਿਸੇ ਤਰ੍ਹਾਂ ਦੇ ਇਨਪੁਟਸ ਆ ਕਿਸੇ ਤਰ੍ਹਾਂ ਦੇ ਕੋਈ ਹੋਰ ਇਨਪੁਟਸ ਆ ਉਹਨਾਂ ਦੇ ਮੱਦੇਨਜ਼ਰ ਹੀ ਸਾਰੇ ਸਕਿਉਰਿਟੀ ਰੀਮਸ ਕੀਤੇ ਗਏ ਸਰ ਪੀਐਸਐਫ ਹੈਜ਼ ਆਲਸੋ ギਵਨ ਦੀ ਸਬਮਿਟਡਡ ਲਿਸਟ ਆਫ 72 ਗਾਰਡਸ ਕਿੰਨੀ ਕਰੈਸ ਹੋਈਆਂ ਪਿਵੈਂਟੀਆਂ ਨਹੀਂ ਉਹ ਨਾਲ ਸਾਡੇ ਐਕਚੁਅਲੀ ਉਹਦੇ ਵਿੱਚ ਪਹਿਲਾ ਪ੍ਰੋਪੋਜ਼ਲ ਬੰਦਾ ਜਿਹਦਾ ਪਿੱਟ ਐਂਡੀਪੀ ਸੱਕਦੀ ਆਪਾਂ ਗੱਲ ਕਰਦੇ ਹੁਣ ਜਿਹਦਾ ਸਾਡੇ 84 ਪ੍ਰੋਪੋਜ਼ਲ ਪਿੱਟ ਐਂਡੀਪੀ ਸੱਕਤੇ ਹੈਗੇ ਉਸਤੇ ਟਾਈਮ ਲੱਗਦਾ ਹੈ ਥੋੜਾ ਰਿਕਾਰਡ ਬਿਲਡਿੰਗ ਤੇ ਪਲੱਸ ਇੱਕ ਪ੍ਰੋਸੀਜਰ ਫਾਲੋ ਕਰਨਾ ਹੁੰਦਾ ਸੋ ਉਹ ਲਿਸਟ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ ਉਹਦੇ ਤੇ ਐਸਟੀਐਫ ਆਲਰੇਡੀ ਲੱਗੀ ਹੋਈ ਹੈ ਬਹੁਤ ਸਾਰੇ ਇਹਦੇ ਵਿੱਚ ਹੀ ਆ ਜਿਹੜੇ ਮੈਂ 84 ਦੀ ਗੱਲ ਕੀਤੀ ਉਹਦੇ ਵਿੱਚ ਬਹੁਤ ਸਾਰੇ ਜਿਹੜੀ ਲਿਸਟ ਸਾਡੇ ਨਾਲ ਸ਼ੇਅਰ ਕੀਤੀ ਉਹਦੇ ਵਿੱਚੋਂ ਹੈਗੇ ਆ ਕਾਫੀ ਸਾਰੇ ਵਿੱਚ 26 ਜਨਵਰੀ ਨੂੰ 26 जनवरी को लेकर हमारे दो जगह पे मेन फंक्शन है एक स्टेट लेवल का फंक्शन है जहाँ पे ऑनरेबल गवर्नर साहब जा रहे हैं दूसरे फंक्शन पे ऑनरेबल सीएम साहब जा रहे हैं तो सारे डिस्ट्रिक्ट्स में आ, हमारी तरफ से सीनियर ऑफिसर्स नॉमिनेट किए गए जिसमें स्पेशल डीजीपी लेवल के ऑफिसर्स ए लेवल के ऑफिसर्स आई लेवल के ऑफिसर्स डी लेवल के ऑफिसर्स जो डिस्ट्रिक्ट के प्री और उस दिन के अरेंजमेंट्स जो हैं उसको सुपरवाइज कर रहे हैं तकरीबन तो 65 परसेंट जो डिस्ट्रिक्ट की फोर्स है उसको मोबिलाइज़ किया गया है जो बीस हज़ार से ऊपर की फोर्स है जो सिक्योरिटी अरेंजमेंट्स में तैनात होगी उसमें इसमें हमारे इंटर स्टेट इंटर डिस्ट्रिक्ट सिटी सीलिंग प्लान नाकाज वो सारे लगाए जाएंगे दूसरा हमारा स्पेशल फोकस है टारगेट हार्डनिंग पे जो थ्रेटन पर्सन है उनकी सिक्योरिटी का जो खास तौर पे जो अरेंजमेंट्स किए गए हैं उसमें इसके अलावा वलरेबल प्लेसेस जिसमें रिलीजियस प्लेसेस हैं मार्केट्स हैं उनकी सिक्योरिटी कोऑर्डिनेंट सर्च ऑपरेशंस रेलवे स्टेशन पे बस स्टैंडस पे गवर्नमेंट बिल्डिंग्स की वाइटल इंस्टॉलेशंस की रेगुलर चेकिंग उनकी सिक्योरिटी हार्डनिंग उन प्लेसेस लगा पे लगातार जो उन प्लेसिस की सिक्योरिटी चेकिंग एंटी सेबोटा चेकिंग वजरेबल प्लेसिस पे होटल जो सराय हैं उनकी चेकिंग और सबसे ज़्यादा जो हमने इसमें फोकस इसके अलावा जो किया है वो सेकेंड लाइन ऑफ डिफेंस जो है जो हमारा इंटरनेशनल बॉर्डर है उसके साथ हमारा करीब फाइव फिफ्टी का पंजाब का बॉर्डर है जो इंटरनेशनल बॉर्डर है तो वहाँ पे सेकेंड लाइन ऑफ डिफेंस की रेगुलर चेकिंग और स्ट्रेंथनिंग वो हमारी चल रही है जो क्रिमिनल्स हैं उनके हाइड आउट्स की लिस्ट जो हमने प्रिपेयर की हैं उन पर लगातार हम चेकिंग करवा रहे हैं और व्हीकल्स की सरप्राइज़ चेकिंग और नाइट डोमिनेशन एक्सरसाइज तो हमारी तरफ से जितने भी थ्रेट इनपुट्स हैं इंटेलिजेंस इनपुट्स हैं वो सबके मद्देनजर हमने बहुत स्ट्रिक्ट बड़े पुख्ता जो सिक्योरिटी अरेंजमेंट्स है पूरे पंजाब में किए ट्वेंटी नहीं वो इनपुट्स हैं वो हम शेयर नहीं कर सकते बट हमने जब सिक्योरिटी अरेंजमेंट्स हमने जब चॉकआउट किए हैं तो हमने सारे इनपुट्स जितने थ्रेट्स हैं वो सारे हम उसको कंसिडर